ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਪੁਲਿਸ ਪ੍ਰਸ਼ਾਸਨ ਹਾਏ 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 ਹਾਏ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਅਸੀਂ ਤੁਹਾਡੀ ਸੇਵਾ ਕਰਦੇ ਹਾਂ, ਲੋਕਾਂ ਦੀ ਸੇਵਾ ਵਾਸਤੇ, ਅਰੇ ਪੰਜਾਬ ਪੁਲਿਸ ਸਾਡਾ ਧੱਕਾ ਕਰਦੀ ਹੈ।
ਇੱਥੇ ਮੁਲਾਜ਼ਮ ਆਊਗਾ, ਅਸੀਂ ਗੱਲ ਕਰਾਂਗੇ। ਜਿਹੜਾ ਭੈਣਾਂ ਨਾ ਭੈਣਾਂ ਦੀਆਂ ਗਾਲਾਂ, ਕਾਨੂੰਨੀ ਗੱਲਾਂ ਨਹੀਂ ਭੈਣ ਉਹਨੇ ਕਿਉਂ ਕੱਢੀਆਂ?
ਦੇਖੋ।
ਮਾਰ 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 ਕੇ ਇਹਨੂੰ ਉਰੇ ਚੌਂਕ ਦੇ ਵਿੱਚ ਕੁੱਟ ਕੇ ਗਿਆ।
ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਾਡਾ ਇੱਕ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ। ਲਿਆਓ ਡਾਂਗਾ ਕੱਢ ਦੇ ਫੇਰ। ਮੁਰਦਾਬਾਦ, ਮੁਰਦਾਬਾਦ। ਕੁੱਟ ਕੇ ਗਿਆ, ਹੁਣ ਵੀ ਕੁੱਟੋ ਸਾਨੂੰ, ਲਿਆਓ ਡਾਂਗਾ।
ਪੰਜਾਬ ਸਰਕਾਰ ਮੁਰਦਾਬਾਦ,
ਬੁਲਾ ਲਓ ਮੁਰਦਾਬਾਦ, ਮੁਰਦਾਬਾਦ।
ਸਾਡਾ ਇੱਕ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ। ਬੁਲਾ ਲਓ ਮੁਲਾਜ਼ਮ, ਸੌ ਡੇਢ ਸੌ ਮੁਲਾਜ਼ਮ ਬੁਲਾ ਲਓ, ਕੁੱਟੋ ਸਾਨੂੰ, ਲਿਆਓ। ਉਹ ਢੰਡੋਲੀ ਵਾਲਾ ਮੁਲਾਜ਼ਮ ਆ ਜੇ, ਢੰਡੋਲੀ ਦਾ ਮੁਲਾਜ਼ਮ ਆ ਜੇ, ਜਿਹੜਾ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ, ਜਿਹੜੇ ਨੇ ਕਿਹਾ ਵੀ ਤੁਹਾਡਾ ਖਾਨਦਾਨ ਫਰੋਲਾਂਗੇ ਅਸੀਂ, ਖਾਨਦਾਨ ਦਾ ਜਿਹੜਾ ਢੰਡੋਲੀ ਦਾ ਪੁਲਿਸ ਮੁਲਾਜ਼ਮ ਇੱਥੇ, ਉਹ ਮੁਲਾਜ਼ਮ ਜਿਹੜਾ ਉਹਨੇ ਥੱਪੜ ਮਾਰ ਕੇ ਗਿਆ।
ਖਾਨਦਾਨ ਪੁੱਛਿਆ, ਉਹਨੂੰ ਦੱਸਿਆ ਸਾਡਾ ਖਾਨਦਾਨ ਕੀ ਹੋ ਰਿਹਾ ਕਿ ਪੁੱਛੇ।
ਜਿਹੜਾ ਸਾਨੂੰ ਕਹਿ ਕੇ ਗਿਆ।
PRTC ਹੈ, ਅਸੀਂ ਦੱਸਾਂ ਖਾਨਦਾਨ ਕੀ ਹੁੰਦਾ। ਉਹ ਮੁਲਾਜ਼ਮ ਪੇਸ਼ ਕਰੋ, ਉਹ ਦੱਸਿਆ ਆਪਦਾ ਖਾਨਦਾਨ, ਅਸੀਂ ਆਪਦਾ ਦੱਸਾਂਗੇ।
ਉਹ ਆਪਦਾ ਦੱਸਦੇ, ਅਸੀਂ ਆਪਦਾ ਖਾਨਦਾਨ ਦੱਸਦੇ।
ਇਹ ਦੇਖੋ ਜੀ।
ਫੋਨ ਹੀ ਕਰਾਉਣਾ ਕਾਕਾ, ਤਾਂ ਹੀ ਰਿਸ਼ਤੇਦਾਰ ਅਗਲਾ ਵੀ ਹੋ ਗਈ। ਹੋਰ ਤਾਂ ਕੀ ਲੋੜ ਆ ਫਿਰ? ਜਦੋਂ ਮੈਂ ਫਿਰ ਮੈਂ ਗਰੀਬ ਹੋ ਜਾਊਂਗਾ, ਫਿਰ ਮੈਂ ਕਿੱਥੇ ਲੱਗ ਜਾਣਾ? ਕਹਿੰਦਾ ਅਗਲਾ ਕਰਾ ਲਾ ਪੱਚੀ ਸੌ ਰੁਪਏ, ਫਿਰ ਛੱਡ ਦੇ।
ਹੂੰ ਯਾਰ, ਪਹਿਲਾਂ ਪਹਿਲਾਂ ਸੇਵਾ ਫ੍ਰੀ ਲਾ ਦੀ, ਹੁਣ ਫ੍ਰੀ ਸੇਵਾ ਹੀ ਲਾਂਦੇ ਫ੍ਰੀ ਆਵਾਂਗੇ।
ਮੇਰਾ ਨਾਂ ਜੀ ਮੇਰਾ ਨਾਮ ਯਾਦਵਿੰਦਰ ਸਿੰਘ ਹੈ ਜੀ। ਮੈਂ ਮੇਰੀ ਜਿਹੜੀ ਬੱਸ ਹੈ ਪੀ ਵੀ ਜ਼ੀਰੋ ਚਾਰ ਵੀਹ ਉਣੰਜਾ ਤੇਰਾਂ, ਜਿਹੜਾ ਆਪਣੇ ਹਲਕਾ ਵਿਧਾਇਕ ਨੇ ਸਰਦਾਰ ਕੁਲਵੰਤ ਸਿੰਘ ਬਾਜੀਗਰ, ਉਹਨਾਂ ਦੀ ਰਹਿਨੁਮਾਈ, ਲੋਕਾਂ ਦੀ ਸੇਵਾ ਵਿੱਚ ਉਹ ਬੱਸ ਪਾਤੜਾਂ ਤੋਂ ਖਰਕਾਂ ਦੇ ਟਾਈਮਾਂ 'ਚ ਜਿਹੜੀ ਬੱਸ ਆਪਣੀ ਚੱਲਦੀ ਹੈ। ਠੀਕ ਹੈ ਜੀ। ਮੈਂ ਉਹ ਬੱਸ ਦਾ ਰੂਟ ਲੈ ਕੇ ਪੁਰਾਣੇ ਬੱਸ ਅੱਡੇ ਤੋਂ ਆਪਣਾ ਜਾਣਾ ਸੀਗਾ ਦੋ ਵੱਜ ਕੇ ਚਾਲੀ ਮਿੰਟ ਤੇ ਜੀ। ਇੱਕ ਬੱਸ ਆਪਰੇਟਰ ਸੀਗਾ ਜੀ, ਨਰਿੰਦਰ ਸਿੰਘ ਨਾਮ ਦਾ ਇੱਕ ਬੱਸ ਆਪਰੇਟਰ ਸੀ, ਜਿਹੜਾ ਦੋ ਹਜ਼ਾਰ ਸਤਾਰਾਂ ਤੋਂ ਜਿਹੜੇ ਪਰਮਿਟ ਕੈਂਸਲ ਸਨ ਤੇ ਉੱਪਰੋਂ ਅਧਿਕਾਰੀਆਂ ਨੇ ਆ ਕੇ ਦੋ ਤਿੰਨ ਚਾਰ ਦਿਨ ਪਹਿਲਾਂ ਉਹ ਜਿਹੜੇ ਉਹਦੇ ਬੱਸਾਂ ਉਹ ਬੰਦ ਕਰਵਾ ਦਿੱਤੀਆਂ ਗਈਆਂ ਸਨ। ਉਹਦੇ ਰੋਸ ਵਜੋਂ ਉਹ ਜਿਹੜਾ ਮੇਰਾ ਪਰਚਾ ਥਾਣੇ ਦੇ ਵਿੱਚ ਦੇ ਕੇ ਆਇਆ ਸੀਗਾ, ਜਿਹਦੇ ਵਿੱਚ ਮੇਰਾ ਕੋਈ ਇਨਵੋਲਵ ਨਹੀਂ, ਕਿਉਂਕਿ ਮੈਂ ਇੱਕ ਡਰਾਈਵਰ ਦੇ ਤੌਰ ਤੇ ਕੰਮ ਕਰਦਾ, ਨਾ ਤਾਂ ਮੈਂ ਕੋਈ ਬੱਸ ਬੰਦ ਕਰਾ ਸਕਦਾ, ਨਾ ਮੈਂ ਚਲਾ ਸਕਦਾ। ਇਹ ਤਾਂ ਅਧਿਕਾਰੀਆਂ ਦੀ ਜ਼ਿੰਮੇਵਾਰੀ ਹੁੰਦੀ ਹੈ ਬੱਸ ਕਰਾਉਣਾ, ਚਲਾਉਣਾ ਜਾਂ ਬੰਦ ਕਰਨਾ। ਤੇ- ਤੇ ਮੇਰੇ ਤੇ ਪਰਚਾ ਦੇ ਕੇ ਆਇਆ ਜੀ, ਇਹ ਇਹਨੇ ਧੱਕਾ ਕਰਕੇ ਮੇਰੀ ਬੱਸ ਬੰਦ ਕਰਾ ਦਿੱਤੀ। ਠੀਕ ਹੈ ਜੀ। ਮੇਰੇ ਮੇਰੇ ਖਿਲਾਫ ਦਰਖਾਸਤ ਦਿੱਤੀ ਸੀ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਇਹ ਮੇਰੀ ਪੁਲਿਸ ਪਾਰਟੀ ਗਈ ਹੈ ਜੀ ਇੱਥੋਂ ਆਪਣੇ ਥਾਣੇ ਚੋਂ, ਸਿਟੀ ਥਾਣੇ ਚੋਂ, ਤਿੰਨ ਚਾਰ, ਦੋ ਜਿਹਨੇ ਵਰਦੀ 'ਚ ਸੀ, ਇੱਕ ਸ- ਸਿੰਪਲ ਸੀ। ਇਹਨਾਂ ਨੇ ਉੱਥੇ ਜਾ ਕੇ ਮੇਰੇ ਨਾਲ ਕਾਫੀ ਜ਼ਿਆਦਾ ਉਹ ਬੋਲ ਬੁਲਾਈ ਕੀਤੀ ਤੇ ਮੈਂ ਕਿਹਾ ਜੀ ਕੋਈ ਗੱਲ- ਕਹਿੰਦਾ ਜੀ ਗੱਡੀ ਥਾਣੇ ਲੈ ਕੇ ਜਾਣੀ ਪਏਗੀ। ਮੈਂ ਕਿਹਾ ਜੀ ਕੋਈ ਨਹੀਂ, ਗੱ- ਗੱਡੀ ਥਾਣੇ ਚੱਲੇਗੀ, ਅਸੀਂ ਆਪਣੇ ਅਧਿਕਾਰੀਆਂ ਨਾਲ ਗੱਲ ਕਰ ਲੈਂਦੇ ਹਾਂ। ਕਹਿੰਦਾ ਨਹੀਂ ਨਹੀਂ, ਗੱਡੀ ਥਾਣੇ ਲੈ ਕੇ ਚੱਲੋ। ਮੈਂ ਗੱਡੀ ਥਾਣੇ ਲੈ ਕੇ ਇੱਥੇ ਪਹੁੰਚਿਆ ਤੇ ਇੰਨੇ ਚਿਰ ਨੂੰ ਮੈਂ ਅੱਡਾ ਅਧਿਕਾਰੀ ਨਾਲ ਗੱਲ ਕੀਤੀ, ਕਹਿੰਦਾ ਵੀ ਨਹੀਂ, ਗੱਡੀ ਥਾਣੇ ਨਹੀਂ ਖੜਨੀ, ਗੱਡੀ ਤੂੰ ਅੱਡੇ 'ਚ ਲਾ ਕੇ ਆਪਾਂ ਉੱਥੇ ਜਾ ਕੇ ਗੱਲਬਾਤ ਕਰ ਲੈਂਦੇ ਹਾਂ ਉਹਨਾਂ ਨਾਲ। ਪੁਲਿਸ ਪਾਰਟੀ ਦੀ ਜਿਪਸੀ ਜਿਹੜੀ ਪਿੱਛੇ ਸੀਗੀ, ਤਿੰਨ ਜਣੇ ਸੀਗੇ, ਉਹ ਮੈਂ ਉ- ਥੱਲੇ ਉੱਪਰ ਕੇ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ ਵੀ ਉਹ ਕਹਿ ਰਹੇ ਆ ਵੀ ਗੱਡੀ ਅੱਡੇ 'ਚ ਲੈ ਆ, ਆਪਾਂ ਗੱਲਬਾਤ ਕਰ ਲੈਂਦੇ ਹਾਂ। ਪਰ ਇੱਕ ਢੰਡੋਲੀ ਦਾ, ਸ਼ਾਇਦ ਢੰਡੋਲੀ ਦਾ, ਉਹ ਉਹਦਾ ਨਾਂ ਨਹੀਂ ਮੈਂ ਜਾਣਦਾ, ਕਿਉਂਕਿ ਧੱਕਾ ਮੁੱਕੀ ਜਿਹੜੀ ਵੀਡੀਓ ਵੀ ਤਕ- ਤਕਰੀਬਨ ਵਾਇਰਲ ਹੋ ਰਹੀ ਹੈ। ਮੇਰੇ ਨਾਲ ਧੱਕਾ ਮੁੱਕੀ, ਇੱਕ ਸਾਡਾ ਸਾਥੀ ਹੈ ਇਹਨਾਂ ਦਾ ਆਪਣਾ ਸੁਰੇਸ਼ ਕੁਮਾਰ, ਉਹਦੇ ਨਾਲ ਵੀ ਜ਼ਿਆਦਾ ਧੱਕ। ਇਹ ਇੱਕ ਪੁਲਿ- ਪੁਲਿਸ ਤਿੰਨ ਜਿਹੜੇ ਅਧਿਕਾਰੀ ਸਨ, ਇੱਕ ਸਿਵਲ ਵਰਦੀ 'ਚ ਸੀਗਾ ਤੇ ਇੱਕ ਅ, ਵਰਦੀ ਪਾਈ ਸੀ। ਉਹਨਾਂ ਨੇ ਜਿਹੜੀ ਵੀਡੀਓ ਵੀ ਤਕਰੀਬਨ ਸਾਰਿਆਂ ਕੋਲ ਵਾਇਰਲ ਹੋ ਰਹੀ ਹੈ, ਜਿਹੜਾ ਬਹੁਤ ਜ਼ਿਆਦਾ ਧੱਕਾ ਹੋਇਆ, ਕੁੱਟਮਾਰ ਕਰਕੇ ਸਾਡੇ ਸਾਥੀ ਨੂੰ ਥਾਣੇ ਲੈ ਕੇ ਗਏ। ਜ਼ਬਰਦਸਤੀ ਬਿਲਕੁਲ ਜੀ, ਵੀਡੀਓ ਵਾਇਰਲ ਹੋ ਰਹੀ ਹੈ, ਜ਼ਬਰਦਸਤੀ ਬਿਲਕੁਲ ਧੱਕਾ ਮੁੱਕਾ ਕਰਕੇ। ਉਹ ਕਹਿੰਦਾ ਤੁਸੀਂ ਮੇਰੀ ਨੰਬਰ ਪਲੇਟ ਚੈੱਕ ਕਰ ਲਓ, ਮੈਂ ਕੌਣ ਆ, ਤੇ ਤੁਹਾਡਾ ਜਿਹੜੇ ਖਾਨਦਾਨ ਤੱਕ ਕਹਿੰਦਾ ਮੈਂ ਫੋਲ ਦੂੰਗਾ। ਤੁਸੀਂ ਵੀਡੀਓ ਵਾਇਰਲ ਹੋ ਰਹੀ ਹੈ, ਦੇ ਚੈੱਕ ਕਰ ਸਕਦੇ ਹੋ ਜੀ। ਅਸੀਂ ਮੰਗ ਕਰਦੇ ਹਾਂ ਜੇ ਉਸ ਅਧਿਕਾਰੀ ਤੇ ਕੋਈ ਕਾਰਵਾਈ ਕਰਦੇ ਆ, ਨਹੀਂ ਤਾਂ ਅਸੀਂ ਜਿੰਨੇ ਵੀ ਪੰਜਾਬ ਦੇ ਸਤਾਈ ਦੇ ਸਤਾਈ ਡਿਪੂ ਨੇ ਪੰਜਾਬ ਰੋਡਵੇਜ ਪਨ ਬੱਸ ਪੀਆਰਟੀਸੀ ਦੇ, ਉਹ ਸਾਰੇ ਸਤਾਈ ਦੇ ਸਤਾਈ ਡਿਪੂ ਬੰਦ ਕਰਕੇ ਅਸੀਂ ਮੁੱਖ ਮੰਤਰੀ ਤੱਕ ਪਹੁੰਚ ਕਰਾਂਗੇ, ਕਿਉਂਕਿ ਸ- ਅਸੀਂ ਮੁਲਾਜ਼ਮ ਆ, ਸਵੇਰੇ ਚਾਰ ਵਜੇ ਉੱਠਦੇ ਹਾਂ ਲੋਕਾਂ ਦੀ ਸੇਵਾ 'ਚ ਹਾਂ, ਅਸੀਂ ਪੁਲਿਸ ਪਾਰਟੀ ਦੀ ਸੇਵਾ ਕਰਦੇ ਹਾਂ, ਡਿਊਟੀਆਂ ਤੇ ਜਾਂਦੇ ਹਾਂ, ਅਸੀਂ ਵੀ ਮੁਲਾਜ਼ਮ ਆ, ਉਹਨਾਂ ਦੀ ਸੇਵਾ 'ਚ ਹਰ ਟਾਈਮ ਹਾਜ਼ਰ ਰਹਿੰਦੇ ਹਾਂ, ਲੋਕਾਂ ਦੀ ਸੇਵਾ 'ਚ ਹਾਜ਼ਰ ਰਹਿੰਦੇ ਹਾਂ। ਪਰ ਸਾਡੇ ਨਾਲ ਇੱਕ ਅੱਜ ਗੈਂਗਸਟਰਾਂ ਵਾਲਾ ਧੱਕਾ, ਜਿਵੇਂ ਕਿ ਗੈਂਗਸਟਰ ਨੂੰ ਵੀ ਅੱਜ ਕੱਲ੍ਹ ਧੱਕਾ ਕਰਕੇ ਨਹੀਂ ਲਿਜਾਂਦੇ, ਬਿਲਕੁਲ ਆਰਾਮ ਨਾਲ ਲੈ ਜਾਂਦੇ ਆ, ਪਰ ਸਾਨੂੰ ਇੱਕ ਗੈਂਗਸਟਰਾਂ ਤੋਂ ਵੀ ਵੱਧ ਸਮਝ ਕੇ ਕੁੱਟਮਾਰ ਕਰਕੇ ਥਾਣੇ ਲਿਜਾਂਦਾ ਗਿਆ ਜੀ।
ਚੱਕਾ ਜਾਮ ਕੀਤਾ?
ਬਿਲਕੁਲ ਜੀ, ਬਿਲਕੁਲ। ਪਾਤੜਾਂ ਦੇ ਆਲੇ ਦੁਆਲੇ ਜਿੰਨੇ ਵੀ ਰੋਡ ਨੇ, ਸੰਗਰੂਰ ਬਾਈਪਾਸ, ਜਿੰਨੇ ਵੀ ਪਟਿਆਲਾ, ਬਿਲਕੁਲ ਬੰਦ ਨੇ। ਜਿੰਨਾ ਚਿਰ ਉਸ ਅਧਿਕਾਰੀ ਤੇ ਕੋਈ ਕਾਰਵਾਈ ਨਹੀਂ ਹੁੰਦੀ, ਓਨਾ ਚਿਰ ਇਹ ਜਾਮ ਨਹੀਂ ਖੁੱਲਿਆ ਖੋਲ੍ਹਿਆ ਜਾਏਗਾ।
ਕੋਈ ਗੱਲਬਾਤ ਹੋਈ ਤੁਹਾਡੀ?
ਕੋਈ ਗੱਲਬਾਤ ਨਹੀਂ ਹੋਈ। ਉਸ ਅਧਿ- ਜਿਹੜਾ ਸਾਡਾ ਸਾਥੀ ਸੀ, ਕੁੱਟਮਾਰ ਕਰਕੇ ਲੈ ਗਏ ਸਨ ਉਹਨੂੰ। ਆਪਣੇ ਐਸਐਚਓ ਸਰਦਾਰ ਕੁਲਬੀਰ ਸਿੰਘ ਉਹ ਲੈ ਕੇ ਇੱਥੇ ਪਹੁੰਚੇ ਨੇ, ਪਰ ਹਜੇ ਸਾਡੇ ਜਿਹੜੇ ਪ੍ਰਧਾਨ ਸਾਹਿਬ ਨੇ ਮੌਕੇ ਤੇ ਆ ਰਹੇ ਆ ਤੇ ਗੱਲਬਾਤ ਜਿਹੜੀ ਜਾਰੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ।
ਮੇਰਾ ਨਾਮ ਸ਼ਮਸ਼ੇਰ ਸ਼ਰਮਾ ਜੀ, ਮੈਂ PRTC ਕੰਟਰੈਕਟ ਵਰਕਰ ਯੂਨੀਅਨ ਪੱਚੀ ਬਟਾ ਗਿਆਰਾਂ ਦਾ ਵਾਈਸ ਪ੍ਰਧਾਨ ਹਾਂ ਜੀ।
ਕੀ ਮਸਲਾ ਹੋਇਆ ਅੱਜ?
ਮਸਲਾ ਸਰ ਇਹ ਖਰਕਾਂ ਤੋਂ ਪਾਤੜਾਂ ਇੱਕ ਪ੍ਰਾਈਵੇਟ ਬੱਸ ਚੱਲਦੀ ਹੈ, ਅਨਮੋਲ ਬੱਸ। ਉਹਦੇ ਲਵੇ ਕੋਈ ਪਰਮਿਟ ਨਹੀਂ ਹੈਗਾ ਜੀ। ਪਰਮਿਟ ਨਾ ਹੋਣ ਦੇ ਬਾਵਜੂਦ ਵੀ ਅਸੀਂ ਕਈ ਵਾਰ ਕੰਪਲੇਂਟਾਂ ਦੇਤੀਆਂ ਤੇ ਕੱਲ ਸਾਡੇ ਅਧਿਕਾਰੀ ਆਏ ਸੀਗੇ, ਉਹ ਮਤਲਬ ਗੱਡੀ ਅਨਮੋਲ ਬੱਸ ਬੰਦ ਕਰਕੇ ਸੀਗੇ ਬੱਸ ਸਟੈਂਡ 'ਚੋਂ, ਤੇ ਉਹਨਾਂ ਨੇ ਕੀ ਕਰਿਆ, ਪੁਲਿਸ ਪ੍ਰਸ਼ਾਸਨ ਦਾ ਸਹਾਰਾ ਲੈਂਦੇ ਹੋਏ ਆਪਣੇ ਦਰਖਾਸਤ ਦੇਤੀ। ਅੱਜ ਜੀ ਅਸੀਂ ਸਾਡੇ ਮੁਲਾਜ਼ਮਾਂ ਨੂੰ ਪੁਲਿਸ ਅਰੈਸਟ ਕਰਨ ਵਾਸਤੇ ਆਈ। ਅਸੀਂ ਉਹਨਾਂ ਨੂੰ ਮੁਲਾਜ਼ਮਾਂ ਨੂੰ ਕਿਹਾ ਵੀ ਅਸੀਂ ਗੱਡੀਆਂ ਬੱਸ ਸਟੈਂਡ ਲਾ ਕੇ ਤੇ ਅਸੀਂ ਥਾਣੇ 'ਚ ਆ ਜਾਂਦੇ ਹਾਂ ਜੀ।
ਦਰਖਾਸਤ ਦੇ ਆਧਾਰ ਤੇ ਹੀ
ਦਰਖਾਸਤ ਦੇ ਆਧਾਰ ਤੇ ਦਰਖਾਸਤ ਦੇ ਆਧਾਰ ਤੇ ਜੀ। ਤੇ ਅਸੀਂ ਸਰ ਬੱਸ ਸਟੈਂਡ ਗੱਡੀਆਂ ਲਿਜਾਣ ਵਾਸਤੇ ਤਿਆਰ ਹੋ ਗਏ ਜੀ। ਉਰੇ ਦੋ ਪੁਲਿਸ ਮੁਲਾਜ਼ਮ ਸੀਗੇ ਜੀ, ਉਹਨਾਂ ਨੇ ਮਤਲਬ ਇੱਕ ਮੇਰੇ ਤੇ ਇੱਕ ਆਪਣੇ ਡਰਾਈਵਰ ਦੇ ਜੀ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ, ਧੱਕਾ ਮੁੱਕੀ ਕਰੀ ਆ, ਥੱਪੜ ਮਾਰੇ ਨੇ ਜੀ।
ਜ਼ਬਰਦਸਤੀ ਲਈ
ਜ਼ਬਰਦਸਤੀ ਲਿਜਾਣ ਦੀ ਕੋਸ਼ਿਸ਼ ਕਰੀ, ਬਕਾਇਦਾ ਸਾਡੇ ਲਈ ਵੀਡੀਓ ਪ੍ਰੂਫ ਵੀ ਹੈਗੀ ਹੈ ਜੀ।
ਥਾਣੇ 'ਚ ਲੈ ਗਏ ਸੀ ਤੁਹਾਨੂੰ?
ਹਾਂ ਜੀ, ਮੈਨੂੰ ਥਾਣੇ 'ਚ ਲੈ ਗਏ ਸੀਗੇ ਜੀ।
ਉਸ ਤੋਂ ਬਾਅਦ 'ਚ ਫਿਰ ਇੱਥੇ ਕਿਵੇਂ ਆਏ?
ਉਸ ਤੋਂ ਬਾਅਦ ਮੈਨੂੰ ਐਸਐਚਓ ਸਾਹਿਬ ਛੱਡ ਕੇ ਗਏ ਨੇ ਜੀ।
ਕੀ ਮੰਗ ਕਰ ਰਹੇ ਹੋ ਹੁਣ ਤੁਸੀਂ?
ਮੰਗ ਅਸੀਂ ਇਹ ਕਰਦੇ ਹਾਂ ਜੀ, ਜਿਹੜੇ ਦੋ ਪੁਲਿਸ ਮੁਲਾਜ਼ਮ ਸਾਨੂੰ ਜ਼ਬਰਦਸਤੀ ਚੱਕ ਕੇ ਲੈ ਕੇ ਗਏ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਧਰਨਾ ਚੱਲ ਰਿਹਾ?
ਇਹ ਕੋਈ ਪੁਰਾਣੇ ਬੱਸ ਸਟੈਂਡ ਕਿਤੇ ਕੋਈ ਪ੍ਰਾਈਵੇਟ ਵਾਲੇ, ਕੋਈ ਪੀਆਰਟੀਸੀ ਵਾਲੇ ਇੱਕ ਦੂਜੇ ਨਾਲ ਕਿ ਝਗੜਾ ਕੀਤਾ ਉੱਥੇ ਬੱਸਾਂ ਅੱਗੇ ਪਿੱਛੇ ਲਾ ਕੇ। ਉਹ ਸਾਡੇ ਡਿਊਟੀ ਅਫਸਰ ਗਏ ਵੀ ਸਮਝਾ ਬੁਝਾ ਕੇ ਵੀ ਤੁਸੀਂ ਪਬਲਿਕ ਨੂੰ ਪਰੇਸ਼ਾਨ ਹੋ ਰਹੀ ਹੈ, ਸਵਾਰੀਆਂ ਬੈਠੀਆਂ ਤੇ ਜਾਓ, ਪਰ ਉਹ ਕੰਮ ਇਹਨਾਂ ਦਾ ਜ਼ਿਆਦਾ ਹੀ ਵੱਧਦਾ ਵੱਧਦਾ। ਇਹ ਕਹਿੰਦੇ ਸਾਡੀ ਸੁਣਵਾਈ ਨਹੀਂ ਹੋ ਰਹੀ ਤੇ ਦੂਸਰੇ ਉੱਥੇ ਬੈਠੇ ਆ, ਉਹਨਾਂ ਨੇ ਕੰਪਲੇਂਟ ਲਿਖਾਈ ਹੋਈ ਆ। ਕੋਈ ਇਹਨਾਂ ਨੂੰ ਸਮਝਾ ਬੁਝਾ ਕੇ ਗੱਲ ਕਰਦੇ।
ਸਰ, ਪਿੱਛੇ ਰਹਿ ਗਈ, ਇਲਜ਼ਾਮ ਹੀ ਪੁਲਿਸ ਮੁਲਾਜ਼ਮਾਂ ਤੇ ਲੱਗ ਰਿਹਾ।
ਤੇ ਉਹਨਾਂ ਦਾ ਧਰਨੇ ਦਾ ਦੋਸ਼ ਲਾਇਆ ਕਿ ਪੁਲਿਸ ਤੇ ਇਲਜ਼ਾਮ ਹੈ ਸਾਰੇ ਦਾ ਸਾਰਾ।
ਹਾਂਜੀ,
ਪੁਲਿਸ ਪ੍ਰਸ਼ਾਸਨ ਤੇ ਇਲਜ਼ਾਮ ਹੈ ਕਿ ਸਾਨੂੰ ਧੱਕੇ ਨਾਲ ਫੜ ਕੇ ਚਪੇੜਾਂ ਮਾਰੀਆਂ ਗਈਆਂ, ਕੁੱਟਿਆ ਗਿਆ ਪਬਲਿਕ ਦੇ ਵਿੱਚ, ਫਿਰ ਸਾਨੂੰ ਥਾਣੇ 'ਚ ਬਾਹਰ।
ਉਹ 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 ਇਹ ਦੇਖ ਲੈਂਦੇ ਹਾਂ ਕਿਹੜੀ ਕੋਈ ਵੀਡੀਓ ਕਹਿੰਦੇ ਆ ਕਿ ਦੇਖ ਲੈਂਦੇ ਹਾਂ ਆਪਾਂ, ਜੋ ਹੋਇਆ ਉਹਦੇ ਤੇ ਕਾਰਵਾਈ ਕਰਾਂਗੇ ਆਪਾਂ। ਜੋ ਵੀ ਆ ਸਾਨੂੰ ਮੌਕੇ ਤੇ ਦੇਖ ਲੈਂਦੇ ਹਾਂ, ਇਹਨਾਂ ਕੋਲ ਹੈ ਕੋਈ ਕਰਦੇ ਗੱਲ।